ਤੇ ਹਾਜ਼ਰ ਹੋਏ ਹੋ। ਸਭ ਤੋਂ ਪਹਿਲਾਂ ਤੁਹਾਨੂੰ ਜੀਓ ਆਇਆਂ ਨੂੰ, ਨਿੱਘਾ ਸਵਾਗਤ ਹੈ ਸ਼ਹੀਦਾਂ ਦੀ ਧਰਤੀ ਤੇ। ਮਿਸਲ ਸ਼ਹੀਦਾਂ ਤਰਨਾ ਦਲ ਦੀ ਇਹ ਛਾਉਣੀ ਹੈ, ਇਹ ਸਥਾਨ ਆ। ਸੱਚਖੰਡ ਵਾਸੀ ਜਥੇਦਾਰ ਬਾਬਾ ਗੱਜਣ ਸਿੰਘ ਜੀ, ਜਿਨ੍ਹਾਂ ਦੇ ਥਾਪੜੇ ਸਦਕਾ ਅੱਜ ਤੋਂ 5-7 ਸਾਲ ਪਹਿਲਾਂ ਇਹ ਘੋੜ ਦੌੜਾਂ ਤੇ ਲਗਾਤਾਰ ਸੀਨੇ ਬਸੀਨੇ ਚੱਲ ਰਹੀਆਂ ਨੇ। ਇਸ ਤਰ੍ਹਾਂ ਇਹ ਗੱਤਕੇ ਦੀ ਪ੍ਰਦਰਸ਼ਨ, ਇਹ ਸਟੇਜਾਂ ਲਾ ਕੇ ਸਮਾਗਮ ਗੁਰੂ ਮਹਾਰਾਜ ਨੇ ਆਪਣੇ ਤੋਂ ਸੇਵਾ ਲਈ। ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਵੀ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਵੀਰ ਗੁਰਲਾਲ ਸਿੰਘ ਹੋਣੀਂ, ਸਾਰੇ ਰਲ ਮਿਲ ਆਪਾਂ ਪ੍ਰਬੰਧ ਕਰਦੇ ਆ। ਸੋ ਸਾਰੀ ਸੰਗਤ ਨੂੰ ਪਹਿਲਾਂ ਤੇ ਜੀਓ ਆਇਆਂ ਨੂੰ ਆ। ਦੋ ਚਾਰ ਬੇਨਤੀਆਂ ਨੇ ਤੁਹਾਡੇ ਵਾਸਤੇ ਪ੍ਰਬੰਧ ਦੇ ਤੌਰ ਤੇ। ਉੱਦਾਂ ਐਤਕੀਂ ਬੈਰੀਕੇਡਿੰਗ ਕੀਤੀ ਆ ਪ੍ਰਸ਼ਾਸਨ ਵੱਲੋਂ, ਬੜੀ ਚੰਗੀ ਗੱਲ ਆ, ਕਿਉਂਕਿ ਘੋੜਿਆਂ ਨੇ ਜਦੋਂ ਭੱਜਣਾ ਤਾਂ ਘੋੜਿਆਂ ਨੇ ਨਹੀਂ ਵੇਖਣਾ ਵੀ ਅਗਲੇ ਪਾਸੇ ਤੁਹਾਡੀਆਂ ਬਾਹਾਂ ਕੱਛਾਂ 'ਚ ਆ ਕਿ ਜੇਬ 'ਚ ਆ ਕਿ ਮੋਬਾਈਲ ਤੇ ਤੁਸੀਂ ਵੀਡੀਓ ਬਣਾਉਂਦੇ ਨੇ। ਉਹਨੇ ਉੱਤੋਂ ਦੀ ਦਗੜ ਦਗੜ ਕਰਦੇ ਜਾਣਾ ਤੇ ਮੁੜ ਕੇ ਚਲੋ ਵਜਨ ਕੌੜੇ ਜਿਹੇ, ਮੁੜ ਕੇ ਚੁੱਕ ਕੇ ਸਾਈਡ ਤੇ ਕਰਨਾ ਪੈਂਦਾ। ਜਿੱਥੇ ਵੀ ਤੁਸੀਂ ਆਹ ਖੱਬੇ ਪਾਸੇ, ਓ ਭਾਊ, ਆਹ ਖੱਬੇ ਪਾਸੇ ਜਿਹੜੇ ਲੱਛਾਂ ਵਾਲੇ ਫਿਰਦੇ ਆ, ਸਾਰਾ ਫਰੰਟ ਖਾਲੀ ਕਰ ਦਿਓ। ਆਹ ਪਿੱਛੇ ਤੱਕ ਜਿਹੜੇ ਵਿਚਾਲੇ ਗਰਾਊਂਡ ਦੇ ਵਿੱਚ ਖਲੋਤੀ ਸੰਗਤ ਆ, ਸਾਰੀ ਪਰਲੇ ਪਾਸੇ ਬੈਰੀਕੇਡ ਦੇ ਪਿੱਛੇ ਹੋ ਜਾਓ ਜਾਂ ਉਰਲੇ ਪਾਸੇ ਹੋ ਜਾਓ, ਕਿਉਂਕਿ ਘੋੜਿਆਂ ਨੇ ਆਉਣਾ ਤੇ ਉਹਨਾਂ ਨੇ ਤੁਹਾਡੇ ਤੋਂ ਪਰਮਿਸ਼ਨ ਨਹੀਂ ਲੈਣੀ। ਖਾਲਸਾ ਖੁਦ ਖੁਦਾ, ਉਹ ਤੇ ਡੀਸੀਆਂ ਐਸਐਸਪੀਆਂ ਤੋਂ ਪਰਮਿਸ਼ਨ ਨਹੀਂ ਲੈਂਦੇ। ਸੋ ਪਿੱਛੇ ਹੋ ਜਾਓ, ਜ਼ਰੂਰੀ ਆ ਕਿ ਤੁਸੀਂ ਬੜੇ ਚਾਅ ਦੇ ਨਾਲ, ਬੜੇ ਰੀਝ ਦੇ ਨਾਲ ਸੋਹਣਾ ਲੀੜਾ ਲੱਤਾ ਪਾ ਕੇ ਆਏ ਹੋ ਸਮਾਗਮ ਦੇਖਣ, ਸੋ ਕੋਈ ਸੱਟ ਫੇਟ ਤੋਂ ਬਚਾਅ ਰਵੇ। ਸੋ ਅਗਲੀ ਗੱਲ ਇਹ ਆ, ਤੁਸੀਂ ਸਾਰੇ ਸ਼ਹੀਦੀ ਜੋੜ ਮੇਲ ਤੇ ਆਏ ਹੋ, ਕਾਹਦੇ ਵਾਸਤੇ ਆਏ ਹੋ? ਇੱਕ ਸੁਨੇਹਾ ਜਿਹੜਾ ਉਹ ਲੈ ਕੇ ਜਾਈਏ। ਇਹ ਕੋਈ ਹੱਲਾ ਗੁੱਲਾ ਨਹੀਂ ਗਾ, ਇਹ ਕੋਈ ਦੇਹਧਾਰੀ ਬਾਬੇ ਦਾ ਪ੍ਰੋਗਰਾਮ ਨਹੀਂ ਗਾ ਵੀ ਲਾ ਲਿਆ ਡੀਜੇ ਤੇ ਬਲੋ ਬਲੋ ਆ ਗਿਆ, ਆ ਗਿਆ, ਆ ਗਿਆ। ਜਿਵੇਂ ਅੱਜ ਕੱਲ੍ਹ ਕੋਈ ਚੱਲਦੇ ਆ ਨਾ, ਉਹ ਲੰਗੜਾ ਸਟੇਜ ਤੇ ਚੜ੍ਹਾਤਾ ਤੇ ਉਹ ਦੌੜਨ ਲੱਗ ਕੇ ਡਰਾਮੇ ਕਰਦੇ ਆ। ਇਹ ਕੋਈ ਡਰਾਮੇ ਨਹੀਂ ਗੇ। ਇਹ ਜਿਹੜੇ ਘੋੜਿਆਂ ਨੇ ਦੌੜਨਾ, ਇਹ ਕੋਈ ਸਰਕਸ ਵੀ ਨਹੀਂ ਗੀ। ਇਹ ਹਲੇਲੂਇਆ ਕੋਈ ਡਰਾਮਾ ਨਹੀਂ ਗਾ। ਇਹ ਗੁਰੂ ਦੀ ਖਾਲਸਾ ਫੌਜ ਆ, ਸ਼ਹੀਦਾਂ ਸਿੰਘ ਦੇ ਵਰਤਾਰੇ ਹੋਣੇ ਆ, ਬੰਦੀ ਸਿੰਘ ਨਿਸ਼ਾਨ ਸਿੰਘ ਹੋਣੀਂ ਮੌਜੂਦ ਇੱਥੇ। ਛੇ ਛੇ ਘੋੜਿਆਂ ਤੇ ਸਿੰਘਾਂ ਦੀ ਦੌੜ ਲਾਉਣੀ ਕੋਈ ਬੜੀ ਆਮ ਬੰਦੇ ਦੇ ਵੱਸ ਦੀ ਗੱਲ ਤੇ ਹੈ ਨਹੀਂ। ਇਹ ਤਾਂ ਸ਼ਹੀਦਾਂ ਸਿੰਘਾਂ ਨੇ, ਮਹਾਰਾਜ ਨੇ ਕਿਰਪਾ ਕਰਨੀ ਹੁੰਦੀ, ਆਪ ਵਰਤਦੇ ਆ। ਛੇਆਂ ਛੇਆਂ, ਅੱਠਾਂ ਅੱਠਾਂ ਘੋੜਿਆਂ ਤੇ ਦੌੜਾਂ ਲਾਉਣੀਆਂ ਕੋਈ ਆਮ ਇਨਸਾਨ ਦਾ ਕੰਮ ਨਹੀਂ ਗਾ। ਸੋ ਅੱਜ ਅਕਾਲ ਪੁਰਖ ਪਰਮਾਤਮਾ ਜੀ ਆਪ ਸਹਾਈ ਹੋਏ ਆ, ਸੋਹਣਾ ਦਿਨ ਵੀ ਲੱਗਿਆ, ਸਾਰਿਆਂ ਨੇ ਬੜੇ ਸੁਚੱਜੇ ਢੰਗ ਦੇ ਨਾਲ, ਚਾਅ ਦੇ ਨਾਲ, ਰੀਝ ਦੇ ਨਾਲ ਆਪਾਂ ਸਾਰਿਆਂ ਨੇ ਦਰਸ਼ਨ ਮੇਲੇ ਕਰਨੇ ਆ। ਸੋ ਆਓ, ਤੁਸੀਂ ਜਦੋਂ ਗੁਰੂ ਪਾਤਸ਼ਾਹ ਦੇ ਦਰਬਾਰ 'ਚ ਨਤਮਸਤਕ ਹੋਣਾ, ਜਦੋਂ ਮਹਾਂਪੁਰਸ਼ਾਂ ਇੱਥੇ ਆਉਣਾ, ਅਰਦਾਸਾਂ ਬੇਨਤੀਆਂ ਹੋਣਗੀਆਂ, ਗੁਰੂ ਪਾਤਸ਼ਾਹ ਦੇ ਪੰਥ ਦੇ ਝੰਡੇ ਬੁੰਗੇ ਨਿਸ਼ਾਨ ਝੂਲਣਗੇ। ਇੱਕੋ ਹੀ ਅਰਦਾਸ ਬੇਨਤੀ ਕਰਿਓ, ਸੱਚੇ ਪਾਤਸ਼ਾਹ, ਇਹ ਪੰਜਾਬ ਜਿਹੜਾ ਪੰਜਾਬ ਗੁਰੂ ਪਾਤਸ਼ਾਹ ਤੁਸਾਂ ਸਾਜਿਆ ਸੀ, ਉਹ ਪੰਜਾਬ ਬਣੇ। ਅੱਜ ਪੰਜਾਬ ਉਜਾੜਿਆ ਜਾ ਰਿਹਾ, ਪੰਜਾਬ ਨੂੰ ਬੜੀ ਸਕੀਮ ਦੇ ਨਾਲ ਬਰਬਾਦ ਕੀਤਾ ਜਾ ਰਿਹਾ। ਤੁਹਾਡਾ ਪਾਣੀ ਖੋਹ ਲਿਆ, ਤੁਹਾਡੀ ਬਾਣੀ ਦੀ ਬੇਅਦਬੀ ਕਰਤੀ, ਤੁਹਾਡਿਆਂ ਪੁੱਤਾਂ ਨੂੰ, ਤੁਹਾਡੀਆਂ ਧੀਆਂ ਨੂੰ ਵਿਦੇਸ਼ਾਂ ਦੇ ਵਿੱਚ ਦਿਹਾੜੀਆਂ ਕਰਨ ਨੂੰ ਮਜਬੂਰ ਕੀਤਾ। ਇੱਥੇ ਆ ਰਹੇ ਨੇ ਰਾਮੂ ਹੁਣੀ, ਗੁੱਸਾ ਨਾ ਕਰਿਓ, ਜਦੋਂ ਅਸੀਂ ਪੈਲੀਆਂ ਵੇਚ ਕੇ ਚੱਲ ਗਏ ਤੇ ਰਾਮੂ ਹੁਣਾਂ ਨੇ ਆਉਣਾ ਹੀ ਆਉਣਾ। ਤੁਸੀਂ ਗੱਲ ਦੋ ਹੀ ਕਰਨੀ ਆ ਮੈਂ। ਤੁਸੀਂ ਹਿਮਾਚਲ ਦੇ ਵਿੱਚ ਇੱਕ ਮੰਜੇ ਜੋਗੀ ਜ਼ਮੀਨ ਆਪਦੇ ਨਾਮ ਤੇ ਖਰੀਦ ਨਹੀਂ ਸਕਦੇ। ਪੰਜਾਬ ਦੀ ਸਰਕਾਰ ਨੇ ਤੁਹਾਡੀਆਂ ਜ਼ਮੀਨਾਂ ਖੋਹ ਕੇ ਦਿੱਲੀ ਦਰਬਾਰ ਦੇ ਦਲਾਲਾਂ ਨੂੰ ਦੇਣੀਆਂ। ਜਿਹੜੇ ਕਾਨੂੰਨ 2019 ਚ ਆਏ ਸੀ, ਤੁਸੀਂ ਵਾਪਸ ਕਰਵਾਏ। ਅੱਜ ਉਸ ਤੋਂ ਵੀ ਖਤਰਨਾਕ ਕਾਨੂੰਨ ਜਿਹੜੇ ਕੁਝ ਮਹੀਨਿਆਂ ਚ ਆ ਰਹੇ ਆ, ਪੰਜਾਬ ਨੂੰ ਟੋਟੇ ਟੋਟੇ ਕਰਕੇ ਪੰਜਾਬ ਦਾ ਨਾਮੋ ਨਿਸ਼ਾਨ ਮਿਟਾਉਣ ਦੀ ਵਿਉਂਤ ਕੀਤੀ ਜਾ ਰਹੀ ਆ। ਠੀਕ ਆ, ਤੁਸੀਂ ਵਿਦੇਸ਼ਾਂ ਜਾਣਾ, ਕਮਾਈਆਂ ਕਰਨ ਜਾਓ, ਪਰ ਉੱਥੋਂ ਕੋਈ 8-10 ਸਾਲ ਲਾ ਕੇ ਕੋਈ 2-4 ਕਰੋੜ ਰੁਪਈਆ ਲਿਆ ਕੇ ਇੱਥੇ ਆਪਦੀ ਜ਼ਮੀਨ ਮਾਂ ਖਰੀਦੋ, ਤਾਂ ਹੀ ਤੁਸੀਂ ਇਹ ਮੇਲੇ ਮਨਾਉਂਦੇ ਸੋਹਣੇ ਲੱਗੋਗੇ। ਜੇ ਤੁਸੀਂ ਪੰਜਾਬ ਦੀ ਧਰਤੀ ਨਾ ਸਾਂਭੀ, ਪੂਰਬੀਏ ਰਾਮੂ ਸ਼ਾਮੂ ਹੁਣੀ ਘੋੜ ਦੌੜਾਂ ਮਨਾਇਆ ਕਰਨਗੇ। ਗੱਲ ਕੌੜੀ ਤੇ ਨਹੀਂ ਗੀ? ਝੂਠ ਤਾਂ ਨਹੀਂ ਨਾ ਕੋਈ? ਤੁਸੀਂ ਵਿਦੇਸ਼ ਚੱਲ ਗਏ, ਤੁਹਾਡੀਆਂ ਕੋਠੀਆਂ ਇਹਨਾਂ ਨੇ ਕਬਜ਼ੇ ਕਰਨੇ ਆ, ਤੁਹਾਡੇ ਬਜ਼ੁਰਗ ਮਾਂ-ਬਾਪ ਮੰਜਿਆਂ ਤੇ ਰੁਲ ਰਹੇ ਆ, ਰੁਲ। ਆਪਦੇ ਮਾਂ-ਬਾਪ ਨੂੰ ਸਾਂਭੋ, ਆਪਦੀ ਜ਼ਮੀਨ ਸਾਂਭੋ, ਫਿਰ ਤੁਸੀਂ ਜਿਹੜੇ ਸ਼ਹੀਦੀ ਦਿਹਾੜੇ ਆ, ਇਹ ਘੋੜ ਦੌੜਾਂ ਆ, ਇਹ ਮੇਲੇ ਤਾਂ ਮਨਾਉਣ ਦੇ ਲਾਇਕ ਹੋਵੋਗੇ। ਨਹੀਂ ਤੇ ਤੁਹਾਡੇ ਮੇਲੇ, ਤੁਹਾਡੀਆਂ ਘੋੜ ਦੌੜਾਂ, ਤੁਹਾਡੇ ਗੁਰਦੁਆਰੇ ਪਿੰਡਾਂ ਦੇ ਵਿੱਚ ਜਿਹੜੇ ਪੰਜ ਪੰਜ ਬਣਾਏ ਆ, ਰਾਮੂ ਹੁਣਾਂ ਨੇ ਸਾਂਭਣੇ ਆ। ਬੇਅਦਬੀਆਂ ਐਵੇਂ ਨਹੀਂ ਕੀਤੀਆਂ ਜਾ ਰਹੀਆਂ। ਕਿਸੇ ਲੀਡਰ ਦੇ ਬੱਚੇ ਨੂੰ ਵੀ ਕੋਈ ਬੰਦਾ ਫੋਨ ਤੇ ਧਮਕੀ ਦੇ ਦੇਵੇ, ਅਗਲੇ ਦਿਨ ਪੁੱਠਾ ਟੰਗ ਦਿੰਦੇ ਆ। ਬੇਅਦਬੀ ਵਾਲਾ ਕੋਈ ਵੀ ਦੋਸ਼ੀ, ਇਹਨਾਂ ਨੇ ਮਾਸਟਰਮਾਈਂਡ ਦੀ ਗੱਲ ਦੇਖੋ, ਇਹ ਮੇਲੇ ਕਾਹਦੇ ਵਾਸਤੇ ਆ? ਉਸ ਗੁਰੂ ਪਾਤਸ਼ਾਹ ਦੇ ਸਤਿਕਾਰ ਵਾਸਤੇ, ਜਿਹਨੇ ਸਾਡੇ ਸਿਰ ਤੇ ਪੱਗਾਂ ਲਿਆਂਦੀਆਂ। ਉਹਨਾਂ ਦੀ ਦੇਹ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅੱਜ ਉਹਦੀ ਬੇਅਦਬੀ ਹੋ ਰਹੀ ਆ ਤੇ ਅਸੀਂ ਇਹਦੇ ਨੱਚਦੇ ਫਿਰੀਏ, ਸਾਡੇ ਵਾਸਤੇ ਗੱਲ ਸ਼ਰਮ ਵਾਲੀ ਆ। ਇਹ ਮੇਲੇ ਵੀ ਮਨਾਉਣੇ ਆ ਅਸੀਂ, ਗੁਰੂ ਖਾਲਸਾ ਪੰਥ ਦੇ ਜਿਹੜੇ ਝੰਡੇ ਬੁੰਗੇ ਨਿਸ਼ਾਨ ਆ, ਉਹਨਾਂ ਨੂੰ ਸਦਾ ਚੜ੍ਹਦੀ ਕਲਾ 'ਚ ਰੱਖਣਾ। ਉਹ ਤਾਂ ਹੀ ਚੜ੍ਹਦੀ ਕਲਾ 'ਚ ਹੋਣਗੇ ਜਿਹੜੀ ਦੀ ਬਾਣੀ ਦੀ ਬੇਅਦਬੀ ਹੋ ਰਹੀ ਆ, ਸਾਡਾ ਪਾਣੀ ਲੁੱਟਿਆ ਜਾ ਰਿਹਾ, ਸਾਡੀ ਜਵਾਨੀ ਬਰਬਾਦ ਕੀਤੀ ਜਾ ਰਹੀ ਆ, ਉਹਦੇ ਰੋਕ ਲੱਗੇ। ਇੱਥੇ ਬੜੀਆਂ ਸਰਕਾਰਾਂ ਆਈਆਂ, ਬੜੀਆਂ ਆਉਣੀਆਂ, ਮੈਂ ਵੀ ਜਾਣਾ। ਗੱਲ ਇਹ ਆ ਵੀ ਅੱਜ ਮੇਰੀ ਤਰੀਕ ਆ, ਮੈਂ ਸੁਣਾਉਣੀ ਚਾਹੁੰਦਾ ਗੱਲ। ਦਿੱਲੀ ਕਿਸਾਨ ਮੋਰਚਾ ਜਿਹੜਾ ਲੱਗਿਆ ਸੀ, ਦਿੱਲੀ ਸਰਕਾਰ ਨੇ ਸਾਨੂੰ ਨੈਸ਼ਨਲ ਇਨਵੈਸਟੀਗੇਸ਼ਨ ਦੇ ਨੋਟਿਸ ਭੇਜੇ ਵੀ ਤੁਸੀਂ ਆਹ ਗੱਲਾਂ ਕਰਨੀਆਂ ਬੰਦ ਕਰ ਦਿਓ। ਅੱਜ ਵੀ ਮੇਰੀ ਤਰੀਕ ਆ, ਮੈਂ ਘੋੜ ਦੌੜ ਛੱਡ ਕੇ ਜਾਊਂਗਾ, ਮਜਬੂਰੀ ਆ, ਪਰ ਅਸੀਂ ਝੁਕਾਂਗੇ ਨਹੀਂ। ਅਸੀਂ ਸਦਾ ਕਹਿੰਦੇ ਰਵਾਂਗੇ, ਸਾਡਾ ਮੁਖ ਕੇਸਰੀ ਨਿਸ਼ਾਨ ਸਾਹਿਬ ਵੱਲ ਹੋਊਗਾ, ਸਾਡਾ ਮੁਖ ਨੀਲੇ ਨਿਸ਼ਾਨ ਵੱਲ ਹੋਊਗਾ। ਸਾਡੀ ਪਿੱਠ ਜਿਹੜੀ ਆ ਤੁਹਾਡੇ ਲਾਲ ਕਿਲੇ ਵੱਲ ਤਾਂ ਹੋ ਸਕਦੀ ਆ, ਸਾਡਾ ਮੁਖ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਊਗਾ। ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲੇ, ਢਵਾਉਣ ਵਾਲੇ, ਬਾਣੀ ਦੀ ਬੇਅਦਬੀ ਕਰਨ ਵਾਲੇ, ਸਾਡੇ ਪੁੱਤਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ, ਚਾਹੇ ਉਹ ਬਾਦਲ ਕੇ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਭਗਵੰਤ ਮਾਨ ਹੋਵੇ, ਸਾਡੇ ਕੁਛ ਨਹੀਂ ਲੱਗਦੇ। ਇਸ ਪੰਜਾਬ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਰਾਜ ਕੀਤਾ। ਕਿਸੇ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਮੈਂ ਨਸ਼ੇ ਦਾ ਲੱਕ ਤੋੜ ਦੂੰ। ਬਾਦਲ ਕਿਆਂ ਸਹੁੰ ਖਾਧੀਆਂ, ਅਸੀਂ ਨਸ਼ਾ ਖਤਮ ਕਰ ਦਿਆਂਗੇ। ਭਗਵੰਤ ਮਾਨ ਦੇ ਆਪਣੀ ਬਜ਼ੁਰਗ ਮਾਤਾ ਨੂੰ ਸਟੇਜ ਤੇ ਖਿਲਾਰ ਕੇ ਕਿਹਾ, ਮੈਂ ਤੁਹਾਡਾ ਪੁੱਤ ਆ, ਨਸ਼ਾ ਖਤਮ ਕਰ ਦੂੰ। ਮੈਂ ਇੱਕੋ ਆਵਾਜ਼ ਨਾਲ ਪੁੱਛੂੰਗਾ, ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਕੀ ਪੰਜਾਬ ਚਿੱਟਾ ਬੰਦ ਹੋ ਗਿਆ? ਬਾਹਾਂ ਖੜੀਆਂ ਕਰਕੇ ਦੱਸੋ, ਕੀ ਪੰਜਾਬ 'ਚ ਨਸ਼ਾ ਬੰਦ ਹੋ ਗਿਆ? ਨਹੀਂ ਹੋਇਆ। ਸਾਨੂੰ ਨਹੀਂ ਚਾਹੀਦੀ ਡਰਾਮੇਬਾਜ਼ਾਂ ਦੀ ਸਰਕਾਰ। ਆਓ ਅਰਦਾਸ ਕਰੀਏ, ਸਾਨੂੰ ਉਹ ਸਰਕਾਰ ਚਾਹੀਦੀ ਆ ਜਿਹਦੇ ਰਾਜ ਦੇ ਵਿੱਚ ਕਿਸੇ ਇੱਕ ਵੀ ਬੰਦੇ ਨੂੰ ਫਾਂਸੀ ਨਾ ਦਿੱਤੀ ਗਈ ਹੋਵੇ। ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਸਵੇਰੇ ਤੋਰ ਦਿਓ, ਸ਼ਾਮ ਨੂੰ ਕੈਂਠਾ ਗਲ 'ਚ ਹੋਵੇ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਚਾਹੀਦੀ ਹੈ ਸਾਨੂੰ। ਸਾਨੂੰ ਸਪਸ਼ਟ ਤੌਰ ਤੇ ਖਾਲਸੇ ਦਾ ਰਾਜ ਚਾਹੀਦਾ ਹੈ। ਅਸੀਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਉਹ ਇਕੱਲਾ ਹੇਕ ਲਾਉਣ ਵਾਸਤੇ ਨਹੀਂ ਪੜ੍ਹਿਆ ਜਾਂਦਾ। ਜੇ ਭਾਜਪਾ ਵਾਲੇ ਰਾਜ ਕਰ ਸਕਦੇ ਐ, ਜੇ ਬਾਹਮਣ ਰਾਜ ਕਰ ਸਕਦੇ ਐ, ਜੇ ਮੁਗਲ ਰਾਜ ਕਰ ਸਕਦੇ ਐ, ਹਿੰਦੂ ਸਿੱਖ ਕਿਉਂ ਨਹੀਂ ਰਾਜ ਕਰ ਸਕਦੇ? ਅੱਜ ਤੁਹਾਡੇ ਪੁੱਤਾਂ ਦੇ ਮੁਕਾਬਲੇ ਕੈਨੇਡਾ, ਅਮਰੀਕਾ 'ਚ ਬਣਾਏ ਜਾ ਰਹੇ ਆ। ਦੇਖੋ, ਮੁੱਕਦੀ ਗੱਲ ਇਹ ਹੋਈ ਆ, ਉਹਨਾਂ ਨੇ ਤੁਹਾਡੀਆਂ ਬਾਹਾਂ 'ਚ ਸਰਿੰਜਾਂ ਲਾ ਲਾ ਤੁਹਾਨੂੰ ਮਾਰਿਆ, ਤੁਸੀਂ ਨਹੀਂ ਮਰੇ। ਉਹਨਾਂ ਨੇ ਤੁਹਾਡੇ ਗੋਲੀਆਂ ਮਾਰੀਆਂ, 84 'ਚ ਅਕਾਲ ਤਖਤ ਸਾਹਿਬ ਢਾਹਿਆ, ਤੁਸੀਂ ਨਹੀਂ ਮਰੇ। ਤੁਹਾਨੂੰ ਮਾੜੇ ਚੰਗੇ ਗਾਇਕ ਦਿੱਤੇ, ਜਿਨ੍ਹਾਂ ਨੇ ਤੁਹਾਡੀਆਂ ਭੈਣਾਂ ਦੇ ਨਾਲ ਤੁਹਾਨੂੰ ਇਹ ਨੱਚਣ ਵਾਸਤੇ ਮਜਬੂਰ ਕਰਤਾ ਕਿ ਤੇਰੇ 'ਚ ਤੇਰਾ ਯਾਰ ਬੋਲਦਾ। ਤੁਸੀਂ ਆਪਣੀਆਂ ਭੈਣਾਂ ਦੇ ਨਾਲ ਆਪਣੇ ਵਿਆਹਾਂ ਦੇ ਵਿੱਚ ਗੰਦੇ ਗਾਣੇ ਲਾ ਲਾ ਨੱਚ ਰਹੇ ਹੋ। ਤੁਹਾਡੀ ਨਸਲਕੁਸ਼ੀ ਕੀਤੀ ਗਈ। ਅੱਜ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸੋਸ਼ਲ ਮੀਡੀਆ ਦਾ ਯੁੱਗ ਆ, ਹਰੇਕ ਬੰਦੇ ਦੇ ਫੋਨ ਦੇ ਵਿੱਚ ਇੰਸਟਾਗ੍ਰਾਮ, ਫੇਸਬੁੱਕ ਆ। ਤੁਹਾਡੀਆਂ ਬੱਚੀਆਂ ਲੀੜੇ ਲਾਹ ਲਾਹ ਕੇ ਇੰਟਰਨੈਟ ਤੇ ਨੱਚੀ ਜਾਂਦੀਆਂ, ਰੀਲਾਂ ਬਣਾਉਂਦੀਆਂ, ਚੰਗੇ ਚੰਗੇ ਘਰਾਂ ਦੀਆਂ ਕੁੜੀਆਂ। ਕਾਹਦੇ ਵਾਸਤੇ? ਵੀ ਲੋਕ ਵੇਖਣਗੇ। ਉਹ ਤੁਹਾਡਾ ਭਲਾ ਹੋ ਜੇ। ਤੁਹਾਡਾ ਵਿਰਸਾ ਕੀ ਆ? ਤੁਹਾਡਾ ਵਿਰਸਾ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਵਿਕਣ ਵਾਲੀਆਂ ਕੰਜਰੀਆਂ, ਮਾਫ ਕਰਨੀਆਂ ਜਿਨ੍ਹਾਂ ਨੂੰ ਕੰਜਰੀਆਂ ਸ਼ਬਦ ਵਰਤਿਆ ਜਾਂਦਾ, ਨਚਾਰਾਂ ਦੀਆਂ ਇੱਜ਼ਤਾਂ ਬਚਾਉਣ ਵਾਲੀ ਕੌਮ ਆ। ਅੱਜ ਸਾਡੀਆਂ ਬੱਚੀਆਂ ਇੰਟਰਨੈਟ ਤੇ ਨੱਚ ਰਹੀਆਂ ਨੇ। ਸਰਕਾਰਾਂ ਕਹਿੰਦੀਆਂ ਜੀ ਇਹ ਧੀ ਪੰਜਾਬ ਦੀ ਆ ਜੀ, ਇਹ ਮਿਸ ਵਰਲਡ ਆ ਜੀ, ਮਿਸ ਪੰਜਾਬ ਫਲਾਣੀ ਆ। ਸਾਡਾ ਤਾਂ ਰੋਲ ਮਾਡਲ ਕੌਣ ਆ? ਸਾਡਾ ਰੋਲ ਮਾਡਲ ਮਾਤਾ ਭਾਗ ਕੌਰ ਜੀ, ਬੀਬੀ ਹਰਸ਼ਰਨ ਕੌਰ ਜੀ। ਆਓ, ਇਹ ਇਤਿਹਾਸ ਤੋਂ ਜਾਣੂ ਹੋਈਏ। ਤੁਹਾਡੇ ਪੁੱਤਾਂ ਨੂੰ ਜਗਾਉਣ ਵਾਲਿਆਂ ਨੂੰ ਉਹ ਡਿਬਰੂਗੜ੍ਹ ਸੁੱਟਿਆ ਜਾ ਕੇ ਇਹਨਾਂ ਨੇ। ਸੁੱਟਿਆ ਨਾ ਅੰਮ੍ਰਿਤਪਾਲ ਸਿੰਘ ਹੁਣੀਂ, ਉਹਨਾਂ ਦੇ ਨਾਲ ਦੇ ਸੱਜਣ ਜਿਹੜੇ ਪੱਪਲਪ੍ਰੀਤ ਸਿੰਘ ਹੁਣੀਂ, ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਸੀ, ਉਹਨਾਂ ਨੂੰ ਡਿਬਰੂਗੜ੍ਹ ਸੁੱਟਿਆ। ਤੇ ਜਿਹੜੇ ਤੁਹਾਨੂੰ ਕਹਿੰਦੇ ਆ ਵੀ ਠੀਕ ਆ ਜੀ, ਫਲਾਣੇ ਆ ਗਏ ਜੀ, ਅਸੀਂ ਆ ਗਏ ਆ ਜੀ, ਇਹ ਮੈਂ ਤਾਂ ਤੜਕੇ ਟੱਲੀ ਹੋ ਜਾਣਾ ਜੀ, ਉਹਨਾਂ ਗਾਇਕਾਂ ਨੂੰ ਜਿਹੜੇ ਇਹ ਗਾਣੇ ਗਾਉਂਦੇ ਆ ਵੀ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ, ਉਹਨਾਂ ਨੂੰ ਰਾਜ ਗਾਇਕ ਦੇ ਅਵਾਰਡ ਦਿੱਤੇ ਜਾ ਰਹੇ ਆ, ਉਹਨਾਂ ਨੂੰ ਰਾਜ ਸਭਾ ਦੀਆਂ ਕੁਰਸੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਵੱਡੇ ਵੱਡੇ ਅਵਾਰਡ ਦਿੱਤੇ ਜਾ ਰਹੇ ਆ। ਭਾਈ ਜਾਗੋ, ਸਾਡਾ ਕੰਮ ਹੈ ਹੋਕਾ ਦੇਣਾ, ਅਸੀਂ ਚੌਕੀਦਾਰ ਆ। ਚੌਕੀਦਾਰ ਰਾਤ ਨੂੰ ਸੀਟੀ ਮਾਰਦਾ, ਜਾਗਦੇ ਰਹੋ। ਚੌਕੀਦਾਰ ਤੇ ਉਹ ਆ, ਤਨਖਾਹ ਤੁਸੀਂ ਦੇਣੀ ਉਹਨੂੰ ਪਹਿਰਾ ਦੇਣ ਦੀ, ਪਰ ਉਹ ਫਿਰ ਵੀ ਸੀਟੀ ਮਾਰ ਕੇ ਕਹਿੰਦਾ ਜਾਗਦੇ ਰਹੋ। ਜਦੋਂ ਤੁਹਾਡੇ ਚੋਰੀ ਹੋ ਜਾਂਦੀ ਆ, ਚੌਕੀਦਾਰ ਭਰਪਾਈ ਤਾਂ ਨਹੀਂ ਕਰਦਾ? ਤੁਹਾਡੇ ਕੋਈ ਘਰੇ ਮਾੜਾ ਚੰਗਾ ਕਾਂਡ ਹੋ ਜੇ, ਅਸੀਂ ਚੌਕੀਦਾਰ ਆ, ਅਸੀਂ ਆਵਾਜ਼ ਦੇਣੀ, ਭਾਈ ਜਾਗਦੇ ਰਹੋ। ਜੇ ਤੁਹਾਡੇ ਪੁੱਤਾਂ ਨੇ ਤੁਹਾਡੀਆਂ ਆਪਣੀਆਂ ਗਾਤਰੇ ਤੋਂ ਕਿਰਪਾਨਾਂ ਲਾਹ ਕੇ ਚਿੱਟੇ ਦੀਆਂ ਸਰਿੰਜਾਂ ਫੜ ਲਈਆਂ, ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਅੱਜ ਤੋਂ 20 ਸਾਲ ਪਹਿਲਾਂ ਤੁਹਾਡੇ ਚਾਰ ਚਾਰ ਪੰਜ ਪੰਜ ਨਿਆਣੇ ਹੁੰਦੇ ਸੀ। ਅੱਜ 100 ਕਿੱਲੇ ਵਾਲੇ ਦਾ ਵੀ ਇੱਕ ਆ ਤੇ ਕਿੱਲੇ ਵਾਲੇ ਦਾ ਵੀ ਇੱਕ ਆ। ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਭਾਣਾ ਵਾਪਰ ਜੇ, ਹਰੇਕ ਕੋਲ ਵਹੀਕਲ ਆ ਤੇ 100 ਤੋਂ ਥੱਲੇ ਪੈਰ ਜਦੋਂ ਮਾੜੀ ਜਿਹੀ ਰੇਸ ਦੇ ਦਈਏ ਤੇ ਜਾਂਦਾ ਬੰਬ ਵਾਂਗੂ, ਤੇ ਕੋਈ ਕਾਂਡ ਹੋ ਜੇ ਤੇ ਇੱਕੋ ਇੱਕ ਪੁੱਤ ਆ। ਭਾਈ, ਪੰਜਾਬ ਦੇ ਵਿੱਚ ਪੰਜਾਬ ਸੂਬਾ ਕਿਉਂ ਬਣਿਆ ਸੀ? ਕਿਉਂਕਿ ਇੱਥੇ ਪੰਜਾਬੀਆਂ ਦੀ, ਪੰਜਾਬੀ ਬੋਲਣ ਵਾਲੇ ਲੋਕਾਂ ਦੀ, ਸਿੱਖਾਂ ਦੀ ਬਹੁਤ ਗਿਣਤੀ ਸੀ। ਬੋਲੀ ਦੇ ਆਧਾਰ ਤੇ ਸੂਬਾ ਵੰਡਿਆ। ਅੱਜ ਪੰਜਾਬ 'ਚ ਬਹੁਤ ਗਿਣਤੀ ਕਿਹਨਾਂ ਦੀ ਹੈ? ਦੱਸ ਦਿਓ। ਸਭ ਤੋਂ ਕਿਹਨਾਂ ਦੀ ਆ? ਪੂਰਬੀਆਂ ਦੀ ਆ, ਭਈਆਂ ਦੀ, ਪੂਰਬੀਆਂ ਦੀ ਆ। ਠੀਕ ਹੈ, ਮਿਹਨਤ ਕਰਨ ਵਾਲੇ ਦੀ ਕਦਰ ਕਰੋ, ਮਹਾਰਾਜ ਕਹਿੰਦੇ ਆ, ਪਰ ਤੁਹਾਡੀ ਧਰਤੀ ਤੇ ਕੋਈ ਹੋਰ ਕਬਜ਼ਾ ਕਿਉਂ ਕਰੇ ਬਈ? ਬੜੀ ਸਾਜ਼ਿਸ਼ ਤਹਿਤ ਤੁਹਾਡੇ ਪੁੱਤਾਂ ਨੂੰ, ਤੁਹਾਡੀਆਂ ਧੀਆਂ ਨੂੰ ਵਿਦੇਸ਼ਾਂ 'ਚ ਤੋਰਿਆ ਜਾ ਰਿਹਾ ਵੀ ਪੰਜਾਬ ਦਾ ਫਿਊਚਰ ਹੀ ਹੈ ਨਹੀਂ। ਤੇ ਰਾਮੂ ਹੁਣਾਂ ਦਾ ਫਿਊਚਰ ਪੰਜਾਬ 'ਚ ਆ, ਤੁਹਾਡਾ ਹੈ ਨਹੀਂ। ਤੁਹਾਡਾ ਫਿਊਚਰ ਹੈ ਨਹੀਂ, ਰਾਮੂ ਹੁਣਾਂ ਦਾ ਹੈਗਾ। ਉਹਨਾਂ ਨੇ 15-15 ਨਿਆਣੇ ਜੰਮੇ, ਆਪੇ ਪਲ ਪੁਲ ਜਾਂਦੇ ਆ। ਤੁਸੀਂ ਇੱਕ ਜੰਮਦੇ ਹੋ, ਕੈਨੇਡਾ ਭੇਜ ਦਿੰਦੇ ਹੋ, ਬੁੱਢਾ ਬੁੱਢੀ ਰੁਲਦੇ ਫਿਰਦੇ, ਦਵਾਈ ਨਹੀਂ ਕੋਈ ਦਵਾਉਂਦਾ ਤੁਹਾਨੂੰ। ਇਹ ਅੱਜ ਤੋਂ 20 ਸਾਲ ਬਾਅਦ ਜਿੰਨੇ ਬੁੱਢੇ ਇੱਥੇ ਫਿਰ ਖਲੋਤੇ ਆ, ਤੁਹਾਡਾ ਭਵਿੱਖ ਬਹੁਤ ਮਾੜਾ ਹੋਣਾ। ਅਜੇ ਵੀ ਆਪਣੇ ਧੀਆਂ ਪੁੱਤਾਂ ਨੂੰ ਪੰਜਾਬ ਲਿਆਓ। ਪੰਜਾਬ ਦੀ ਜ਼ਮੀਨ ਜਿਹਦਾ ਅੱਜ 30 ਲੱਖ ਰੁਪਏ ਮੁੱਲ ਆ, 5 ਸਾਲਾਂ ਨੂੰ 10-10 ਕਰੋੜ ਦੀ ਵਿਕਣੀ ਆ। ਜੇ ਪੰਜਾਬ ਦੇ ਵਿੱਚ ਭਵਿੱਖ ਹੈ ਨਹੀਂ, ਸੈਂਟਰ ਸਰਕਾਰ ਇੱਥੇ ਹਾਈਵੇ ਕਿਉਂ ਕੱਢੀ ਜਾਂਦੀ ਆ? ਪਾਕਿਸਤਾਨ ਦਾ ਬਾਰਡਰ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਖੋਲ੍ਹਿਆ ਜਾਊਗਾ। ਪੰਜਾਬ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਉਹ ਵਪਾਰ ਦਾ ਹੱਬ ਬਣੂਗਾ। ਤੁਹਾਡੀ ਜ਼ਮੀਨ ਜਿਹੜੀ ਆ, ਉਹ ਵੱਡੇ ਕਾਰੋਬਾਰੀ ਲੋਕ ਆ ਜਿਹੜੇ ਅਡਾਨੀ ਅੰਬਾਨੀ ਵਰਗੇ, ਜ਼ਮੀਨ ਤੁਹਾਡੀ ਖਰੀਦ ਕੇ, ਖੋਹ ਕੇ, ਨੱਪ ਕੇ ਵਪਾਰ ਕਰਨਗੇ। ਤੁਸੀਂ ਉੱਥੇ ਲੇਬਰ ਕਰੋਗੇ, ਲੇਬਰ ਪੰਜਾਬੀਓ, ਲੇਬਰ। ਅਜੇ ਵੀ ਜਾਗ ਜੋ, ਅਜੇ ਵੀ ਜਾਗ ਜੋ। ਪੰਜਾਬ ਦੇ ਵਿੱਚ ਜਿੰਨੇ ਵੱਡੇ ਅਹੁਦੇ ਆ, ਪੁਲਿਸ ਪ੍ਰਸ਼ਾਸਨ ਦੇ ਹੋਣ, ਸਿਵਲ ਮਹਿਕਮੇ ਦੇ ਹੋਣ, ਜੱਜ ਹੋਣ, ਡਾਕਟਰ ਹੋਣ, ਸਾਰੇ ਪੂਰਬੀਏ ਭਰਤੀ ਕੀਤੇ ਆ। ਸਾਡੇ ਮੁੰਡੇ ਇਕੱਲੇ ਬਾਹਰ ਬੂਹੇ ਤੇ ਖਲੋ ਕੇ ਬੂਹਾ ਖੋਲ੍ਹਣ ਜੋਗੇ। ਹਾਂਜੀ, ਮੈਂ ਪੀਏ ਲੱਗਿਆ ਜੀ, ਮੈਂ ਰੀਡਰ ਲੱਗਿਆ। ਵੱਡੀਆਂ ਕੁਰਸੀਆਂ ਦੇ ਮਾਲਕ ਬਣੋ। ਜੇ ਸਿੱਖ ਪਹਿਰਾ ਦੇ ਸਕਦੇ ਆ, ਸਿੱਖ ਰਾਜ ਵੀ ਕਰ ਸਕਦੇ ਆ। ਆਪਦੇ ਪੁੱਤਾਂ ਨੂੰ, ਆਪਦੀਆਂ ਧੀਆਂ ਨੂੰ ਦੁਨਿਆਵੀ ਸੋਹਣੀ ਵਿੱਦਿਆ ਦਿਓ, ਨਾਲ ਉਹਨਾਂ ਨੂੰ ਇਹ ਵੀ ਦੱਸੋ, ਜਿੰਨੀ ਮਰਜ਼ੀ ਕੁਰਸੀ ਤੇ ਬਹਿ ਜਾਓ, ਜਦੋਂ ਗੱਲ ਕੌਮ ਤੇ ਆਈ, ਜਦੋਂ ਗੱਲ ਪੰਥ ਤੇ ਆਈ, ਜਨਰਲ ਸ਼ਬੇਗ ਸਿੰਘ, ਜਿਨ੍ਹਾਂ ਨੇ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੀ ਜਿਹੜੀ ਆ ਉਹ ਮੋਰਚਾਬੰਦੀ ਕੀਤੀ, ਉਹਨਾਂ ਵਾਂਗ ਕੁਰਸੀ ਨੂੰ ਲੱਤ ਮਾਰ ਕੇ ਆ ਜਾਓ, ਤੁਹਾਡਾ ਮੁੱਖ ਅਕਾਲ ਤਖਤ ਸਾਹਿਬ ਵੱਲ ਹੋਣਾ ਚਾਹੀਦਾ। ਇਹੋ ਬੇਨਤੀ ਹੈ। ਸੋ ਭਾਈ, ਵੱਧ ਘੱਟ ਬੋਲ ਗਿਆ ਹੋਵਾਂ ਤਾਂ ਮਾਫੀ। ਅਖੀਰ ਨੂੰ ਉਹੀ ਹਲੂਣਾ ਭਾਈ, ਆਪਦਾ ਪਰਿਵਾਰ ਵਧਾਓ, ਪੰਥ ਤਾਂ ਵਧੂਗਾ। ਪਰਿਵਾਰ ਵਧਾਓ, ਪੰਥ ਤਾਂ ਵਧੂਗਾ। ਆਪਣੀਆਂ ਜ਼ਮੀਨਾਂ, ਆਪਣੀਆਂ ਜਾਇਦਾਦਾਂ, ਆਪਣੀਆਂ ਕੋਠੀਆਂ, ਆਪਦੇ ਪਿੰਡ ਜਿਹੜੇ ਆ, ਉਹ ਆਪ ਪੱਕੇ ਕਰੋ। ਵਿਦੇਸ਼ਾਂ ਜਾਓ, ਕਮਾਈਆਂ ਕਰੋ, ਕਿਰਤ ਕਮਾਈ ਕਰੋ, ਵਾਪਸ ਆ ਕੇ 20-20, 50-50 ਕਿੱਲੇ ਜ਼ਮੀਨ ਖਰੀਦੋ, ਸਰਦਾਰ ਬਣ ਕੇ ਬੈਠੋ। ਤੁਹਾਡੀਆਂ ਮਾਈਆਂ ਨੂੰ, ਤੁਹਾਡੇ ਬਾਪੂਆਂ ਨੂੰ ਸਾਂਭਣ ਵਾਲਾ ਕੋਈ ਹੈ ਨਹੀਂ। ਪੂਰਬੀਏ ਭਈਏ ਆ ਕੇ ਇੱਥੇ ਰਾਜ ਕਰ ਰਹੇ ਆ। ਦੁਆਬੇ ਜਾ ਕੇ ਦੇਖੋ, ਕੋਠੀਆਂ ਸਾਰੀਆਂ ਉਹਨਾਂ ਨੇ ਮੱਲੀਆਂ।
ਫਿਰ ਤੁਹਾਨੂੰ ਪਤਾ ਕੀ ਕੁਛ ਹੋ ਰਿਹਾ। ਸੋ ਇਹੋ ਬੇਨਤੀ ਆ, ਇਹ ਮੇਲੇ ਜੇ ਤੁਸੀਂ ਇਹ ਗੱਲ ਨਾ ਮੰਨੀ, ਅਸੀਂ ਤੇ ਇੱਥੇ ਹੀ ਮਰਨਾ। ਆਉਣ ਵਾਲੇ 10-20 ਸਾਲਾਂ ਨੂੰ ਰਾਮੂ ਹੁਣੀ ਘੋੜ ਦੌੜ ਵੇਖਣ ਆਇਆ ਕਰਨਗੇ ਸਾਰੇ। ਅੱਜ ਵੀ 50% ਉਹੀ ਆ। ਆਓ ਜੀ ਆਇਆਂ ਨੂੰ, ਕਿਰਤ ਕਰਨ ਵਾਲਿਆਂ ਦਾ ਬਾਹਾਂ ਖੋਲ੍ਹ ਕੇ ਸਵਾਗਤ ਆ। ਉਹ ਯੂਪੀ ਦਾ ਹੋਵੇ, ਬਿਹਾਰ ਦਾ ਹੋਵੇ, ਪਰ ਅਸੀਂ ਆਪਦੀ ਕੁਰਸੀ, ਆਪਦਾ ਰਾਜ ਨਹੀਂ ਕਿਸੇ ਨੂੰ ਦੇਣਾ। ਸਰਦਾਰੀਆਂ ਇੱਥੇ ਅਸੀਂ ਕਰਨੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਜਿਹੜਾ ਇੱਥੇ ਲਿੱਦਾਂ ਚੁੱਕਣ ਵਾਲਿਆਂ ਨੂੰ ਸਰਦਾਰੀਆਂ ਬਖਸ਼ੀਆਂ ਨੇ, ਤੁਸੀਂ ਬਾਹਰ ਜਾ ਕੇ ਕੀ ਕਰ ਰਹੇ ਹੋ? ਸੋ ਇਹ ਬੇਨਤੀ ਆ, ਗੱਲ ਉਹੀ ਜੱਚਦੀ ਜਿਹੜੀ ਮੌਕੇ ਦੀ ਕੀਤੀ ਜਾਵੇ। ਨੌਜਵਾਨਾਂ ਨੂੰ ਬੜੀ ਵਿਉਂਤ ਦੇ ਨਾਲ ਨਸ਼ਿਆਂ 'ਚ ਵਾੜਿਆ ਜਾ ਰਿਹਾ। ਆਓ ਆਪਣੇ ਇਲਾਕੇ 'ਚ ਪਹਿਰੇ ਦਿਓ ਭਾਈ, ਆਓ ਜਾਗਰੂਕ ਹੋਈਏ। ਵੱਧ ਘੱਟ ਬੋਲ ਗਿਆ ਹੋਵਾਂ, ਸੰਗਤ ਬਖਸ਼ਣ ਯੋਗ ਆ, ਉਹ ਤਾਂ ਗੱਲ ਤੇ ਸੱਚੀ ਆ। ਜੇ ਕਿਸੇ ਨੂੰ ਲੱਗੇ ਬਾਈ ਆਹ ਗੱਲ ਤੂੰ ਗਲਤ ਕੀਤੀ ਆ, ਉੱਥੇ ਖਲੋਤਾ ਮੇਰੇ ਨਾਲ ਸਵਾਲ ਜਵਾਬ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।